Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੁਰਦਾਸਪੁਰ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਗੁਰਦਾਸਪੁਰ ਪੁਲਿਸ ਵੱਲੋਂ ਇੱਕ ਇਮੀਗ੍ਰੇਸ਼ਨ ਸੈਂਟਰ ਉੱਪਰ ਬੀਤੇ ਵੀਰਵਾਰ ਨੂੰ ਗੋਲੀਆਂ ਚਲਾਉਣ ਵਾਲੇ ਦੋ ਨੌਜਵਾਨਾਂ ਨੂੰ ਅਸਲੇ ਸਮੇਤ ਕਾਬੂ ਕਰਨ ਦਾ ਦਾਅਵਾ ਕੀਤਾ ਹੈ। ਇਹ ਜਾਣਕਾਰੀ ਪੁਲਿਸ ਅਧਿਕਾਰੀ ਨੇ ਇੱਕ ਪ੍ਰੈਸ ਮੀਟਿੰਗ ਰਾਹੀਂ ਮੀਡੀਆ ਨਾਲ ਸਾਂਝੀ ਕੀਤੀ। ਉਹਨਾਂ ਦੱਸਿਆ ਕਿ ਗੈਂਗਸਟਰ ਨਿਸ਼ਾਨ ਜੌੜੀਆ ਦੇ ਦੋ ਸ਼ੂਟਰ, ਜਿਨ੍ਹਾਂ ਨਾਂ ਕਰਮਜੀਤ ਸਿੰਘ ਉਰਫ ਕਰਮ ਪੁੱਤਰ ਲਖਬੀਰ ਸਿੰਘ ਅਤੇ ਰੋਹਿਤ ਕੁਮਾਰ ਉਰਫ ਆਸ਼ੂ ਪੁੱਤਰ ਕੇਸ਼ ਕੁਮਾਰ ਵਾਸੀ ਸ਼ੁਕਰਪੁਰਾ ਬਟਾਲਾ ਨੂੰ ਕਾਬੂ ਕੀਤਾ ਗਿਆ ਹੈ ਅਤੇ ਇਹਨਾਂ ਪਾਸੋਂ ਤੀਹ ਬੋਰ ਦਾ ਪਿਸਟਲ, ਅੱਠ ਜਿੰਦਾ ਰੌਂਡ, ਇੱਕ ਏਅਰ ਗਨ ਅਤੇ ਮੋਟਰਸਾਈਕਲ ਬਰਾਮਦ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਇਹਨਾਂ ਵੱਲੋਂ ਗੈਂਗਸਟਰ ਨਿਸ਼ਾਨ ਜੌੜੀਆ ਦੇ ਕਹਿਣ ਤੇ ਇਸ ਇਮੀਗ੍ਰੇਸ਼ਨ ਸੈਂਟਰ ਉੱਪਰ ਗੋਲੀਆਂ ਚਲਾਈਆਂ ਗਈਆਂ ਸਨ। ਇਸ ਮੌਕੇ ਪੁਲਿਸ ਅਧਿਕਾਰੀ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪਰੇਵਾਲ ਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਹਾਂਜੀ, ਮਿਤੀ ਪੱਚੀ ਬਾਰਾਂ ਦੋ ਹਜ਼ਾਰ ਪੱਚੀ ਨੂੰ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਓਜੀਓ ਇੰਮੀਗ੍ਰੇਸ਼ਨ ਸੈਂਟਰ ਹੈ ਜਿਹੜੀ ਅ, ਜੇਲ੍ਹ ਰੋਡ ਦੇ ਉੱਤੇ ਮਾਰਕੀਟ ਦੇ ਵਿੱਚ, ਉੱਥੇ ਕੋਈ ਫਾਇਰਿੰਗ ਦਾ ਇਨਸੀਡੈਂਟ ਹੋਇਆ ਹੈ। ਅਸੀਂ ਜਿਹੜਾ ਉੱਥੇ ਪੁਲਿਸ ਪਾਰਟੀ ਦੇ ਨਾਲ ਪਹੁੰਚ ਕੇ ਮਦਈ ਦਾ ਬਿਆਨ ਲਿਖ ਕੇ ਜਿਹੜਾ ਹੈ ਕੇਸ ਰਜਿਸਟਰਡ ਕੀਤਾ ਸੀ, ਜਿਹਦੀ ਤਫਤੀਸ਼ ਜਿਹੜੀ ਹੈ ਸਾਇੰਟੀਫਿਕ ਤਰੀਕੇ ਨਾਲ ਕਰਕੇ ਇਸ ਮੁਕੱਦਮੇ ਦੇ ਵਿੱਚ ਦੋ ਦੋਸ਼ੀ ਕਰਮਜੀਤ ਸਿੰਘ ਕਰਮ ਅਤੇ ਰੋਹਿਤ ਕੁਮਾਰ ਜਿਹੜਾ ਇਲੀਅਸ ਆਸ਼ੂ, ਇਹ ਦੋਨੋਂ ਜਿਹੜੇ ਹੈ ਮਹੱਲਾ ਸ਼ੁਕਰਪੁਰਾ ਬਟਾਲਾ ਸਿਟੀ ਦੇ ਰਹਿਣ ਵਾਲੇ ਆ। ਇਹਨਾਂ ਨੂੰ ਅਰੈਸਟ ਕੀਤਾ ਹੈ। ਇਹਨਾਂ ਦੇ ਕੋਲੋਂ ਇੱਕ ਪੁਆਇੰਟ ਅਠੱਤੀ ਬੋਰ ਦਾ ਤੀਹ ਬੋਰ ਦਾ ਪਿਸਟਲ ਸਮੇਤ ਅੱਠ ਰੌਂਦ ਤੇ ਇੱਕ ਏਅਰ ਪਿਸਟਲ ਜਿਹੜਾ ਹੈ, ਜਿਹਦੇ ਨਾਲ ਇਹਨਾਂ ਨੇ ਉਹ ਕਲੌਕ ਦੇ ਉੱਤੇ ਹਿੱਟ ਕੀਤਾ ਸੀ, ਉਹ ਰਿਕਵਰ ਕੀਤੇ ਤੇ ਇੱਕ ਮੋਟਰਸਾਈਕਲ ਇਹਨਾਂ ਕੋਲੋਂ ਜਿਹੜਾ ਉਹ ਰਿਕਵਰ ਕੀਤਾ ਹੈ, ਜਿਹੜਾ ਇਹਨਾਂ ਨੇ ਉਸ ਵਾਰਦਾਤ ਦੇ ਵਿੱਚ ਯੂਜ਼ ਕੀਤਾ ਸੀ। ਉਸ ਮੋਟਰਸਾਈਕਲ ਤੇ ਵੀ ਇਹਨਾਂ ਨੇ ਫੇਕ ਨੰਬਰ ਲਾਇਆ ਹੋਇਆ ਤੇ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਤੋਂ ਅੱਗੇ ਜਿਹੜੀ ਅੱਜ ਪੇਸ਼ ਕਰ ਰਹੇ ਕੋਰਟ ਦੇ ਵਿੱਚ, ਰਿਮਾਂਡ ਲੈ ਕੇ ਇਹਨਾਂ ਤੋਂ ਅੱਗੇ ਜਿਹੜੀ ਫਰਦਰ ਪੁੱਛਗਿੱਛ ਕੀਤੀ ਜਾਊਗੀ ਕਿ ਇਹਨਾਂ ਨੇ ਹੋਰ ਕਿਹੜੀ ਕਿਹੜੀ ਵਾਰਦਾਤ ਕੀਤੀ। ਇਹ ਥ੍ਰੈਟ ਕਾਲ ਸੀਗੀ ਰੈਂਸਮ ਦੀ, ਜੋ ਹੁਣ ਤੱਕ ਇਹਨਾਂ ਦਾ ਇਹ ਜੌੜੀਆਂ ਜਿਹੜਾ ਹੈਗਾ ਮੁੰਡਾ ਨਿਸ਼ਾਂਤ ਜੌੜੀ, ਨਿਸ਼ਾਨ ਜੌੜੀਆਂ, ਉਹਦੇ ਲਈ ਇਹ ਕੰਮ ਕਰਦੇ ਹਾਂ। ਇਹਨਾਂ ਨੂੰ ਪੈਸਾ ਮਿਲਣਾ ਸੀਗਾ ਲੇਕਿਨ ਹਲੇ ਮਿਲਿਆ ਨਹੀਂ। ਉੱਤੇ ਇੰਟਰਨੈਟ ਕਾਲਿੰਗ ਦੇ ਥਰੂ ਕਰਦੇ ਸੀ, ਐਪ ਦੇ ਥਰੂ। ਗਰਾਊਂਡ ਦੇ ਵਿੱਚ ਇਹ ਜਿਹੜਾ ਕਰਮਜੀਤ ਕਰਮ ਹੈ, ਇਹਦੇ ਖਿਲਾਫ ਇੱਕ ਪੁਰਾਣਾ ਮੁਕੱਦਮਾ ਹੈਗਾ ਦੋ ਹਜ਼ਾਰ ਇੱਕੀ ਦਾ ਦੋ ਸੌ ਪਚਾਨਵੇਂ ਦਾ। ਬਾਕੀ ਦੂਸਰਾ ਜਿਹੜਾ ਉਹਦੇ ਤੇ ਕੋਈ ਪਰਚਾ ਨਹੀਂ। ਇਹਨਾਂ ਨੇ ਫਿਰੌਤੀ ਨਹੀਂ ਮੰਗੀ, ਇਹਨਾਂ ਨੂੰ ਤਾਂ ਸਿਰਫ ਟਾਸਕ ਮਿਲਿਆ ਸੀ ਕਿ ਤੁਸੀਂ ਉੱਥੇ ਆ ਇਸ ਤਰ੍ਹਾਂ ਫਾਇਰ ਕਰਕੇ ਤੇ ਖੋਲ ਸੁੱਟ ਕੇ ਤੇ ਆ ਜਾਣਾ। ਅਮਦ ਇੱਕ ਪਿਸਟਲ ਹੈ ਤੀਹ ਬੋਰ ਦਾ, ਅੱਠ ਰੌਂਦ ਹੈ ਤੇ ਇੱਕ ਏਅਰ ਗਨ ਹੈ ਜਿਹੜੀ ਅਹ, ਕੀ ਬੋਲਦੇ ਉਹਨੂੰ ਆਪਾਂ, ਪੈਲਟ ਗਨ ਟਾਈਪ। ਉਹ ਹਲੇ ਦੱਸ ਨਹੀਂ ਰਹੇ ਕੁਝ ਇਹਨਾਂ ਨੂੰ ਤਾਂ ਆਨਲਾਈਨ ਕਹਿੰਦੇ ਸੀ ਸਾਨੂੰ, ਉਹ ਕਹਿੰਦਾ ਸੀ ਵੀ ਤੁਸੀਂ ਪਹਿਲਾਂ ਕਰਿਓ, ਫਿਰ ਬਾਅਦ ਚ ਤੁਹਾਨੂੰ ਮੈਂ ਪੈਸੇ। ਸਾਰਾ ਹੁਣ ਵੈਰੀਫਾਈ ਕਰਾਂਗੇ ਨਾ। ਹਲੇ ਤਾਂ ਰਾਤ ਫੜੇ ਸੀ ਲੇਟ ਆਵਰਸ, ਹੁਣ ਪੇਸ਼ ਕਰਨ ਭੇਜੇ ਕੋਰਟ ਦੇ ਵਿੱਚ। ਹੁਣ ਰਿਮਾਂਡ ਲੈ ਕੇ ਸਾਰਾ ਕਲੀਅਰ ਕਰਕੇ ਦੁਬਾਰਾ ਤੁਹਾਨੂੰ ਦੱਸਾਂਗੇ। ਉੱਥੇ ਤਾਂ ਪੈਲਟ ਗਨ ਨਾਲ ਚਲਾਈ ਨਾ, ਪੈਲਟ ਗਨ ਨਾਲ ਚਲਾਈ ਆ। ਪਿਸਟਲ ਤਾਂ ਇਹਦੇ ਕੋਲ ਸੀ ਜਿਹੜਾ ਕਰਮ ਹੈ। ਤਕਰੀਬਨ ਵੀਹ ਬਾਈ ਸਾਲ ਦੇ ਆ ਦੋਨੋਂ ਹੀ, ਖੋਲ ਤੀਹ ਦੇ ਸੀ। ਸਿਰਫ ਡਰਾਣਾ ਸੀ ਉਹਦੇ ਨਾਲ, ਠਾਹ ਦੀ ਆਵਾਜ਼ ਤਾਂ ਆਂਦੀ ਹੈ ਉਹਦੇ ਨਾਲ ਵੀ। ਨੁਕਸਾਨ ਨਹੀਂ ਹੁੰਦਾ। ਨੁਕਸਾਨ ਨਹੀਂ ਹੁੰਦਾ ਉਹਦੇ ਨਾਲ, ਸਿਰਫ ਠਾਹ ਦੀ ਆਵਾਜ਼ ਆਂਦੀ ਹੈ ਤੇ ਜਿਹੜਾ ਉਹ ਰੈਣਾ ਹੈ ਉਹਦੇ ਨਾਲ ਕੁਛ ਨਾ ਕੁਛ ਟੁੱਟ ਜਾਂਦਾ, ਜਿੱਦਾਂ ਉੱਥੇ ਕਲੌਕ ਟੁੱਟਿਆ ਸੀ। ਇਹ ਉਹਦੇ ਨਾਲ ਬ- ਉਹਦੇ ਥਰੂ, ਐਪ ਦੇ ਥਰੂ ਗੱਲ ਕਰਦੇ ਨਾ। ਇਹ ਹੁਣ ਮਹੀਨਾ ਡੇਢ ਮਹੀਨਾ ਹੋ ਗਿਆ ਇਹਨਾਂ ਦੀ ਗੱਲ ਹੁੰਦੀ ਨੂੰ। ਹੁਣ ਬਾਕੀ ਜਿਹੜਾ ਫਰਦਰ ਅੱਗੇ ਇਨਵੈਸਟੀਗੇਟ ਕਰਾਂਗੇ।